ਇੱਧਰ ਨਵਜੋਤ ਸਿੰਘ ਸਿੱਧੂ ਸਾਹਿਬ ਦੇ ਘਰ ਕੀਤਾ ਸੀਗਾ, ਉਹਨਾਂ ਦੇ ਇਹੀ ਚੀਜ਼ ਬਣਾਈ ਸੀਗੀ ਜੀ।
ਹੂੰ ਅੱਛਾ ਜੀ।
ਗਾਰਡਨ ਦੇ ਵਿੱਚ ਉਹਨਾਂ ਨੇ ਲਗਾਈ ਸੀਗੀ ਚਾਰ ਦੀਵਾਰੀ। ਅਤੇ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਆ, ਉਹ ਭਾਈ ਦੇ ਨਾਲ ਕੰਮ ਕੀਤਾ ਸੀਗਾ ਉਹਨਾਂ ਦੇ, ਅਤੇ ਉਹਨਾਂ ਨੇ ਚੀਕਾਂ ਲਗਵਾਈਆਂ।
ਸੋ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਨੂੰ ਜੀ?
ਇਹ ਸੰਤਾਲੀ ਦੇ ਟਾਈਮ ਦੀ ਹੈ ਜੀ ਇਹ।
ਹੂੰ ਸੋ ਅੱਗੇ ਨਾਲੋਂ ਜਿੱਦਾਂ ਕਿ ਦੌਰ ਬਦਲਦਾ ਨਜ਼ਰ ਵੀ ਆਉਂਦਾ ਹੈ ਜੀ, ਆਪਾਂ ਹੋਰ ਕੰਮਾਂ ਵੱਲ ਵੀ ਤੁਰਦੇ ਹਾਂ। ਇੱਕ ਸਮਾਂ ਉਹ ਵੀ ਆਇਆ ਹੋਣਾ ਜਦੋਂ ਚੀਕਾਂ ਵਿਕਣੀਆਂ ਘਟ ਗਈਆਂ ਹੋਣ ਜਾਂ ਬੰਦ ਹੋ ਗਈਆਂ ਹੋਣ, ਕਦੇ ਮਨ ਨੂੰ ਠੇਸ ਨਹੀਂ ਪਹੁੰਚੀ ਯਾਰ ਦੌਰ ਕਿੱਧਰੋਂ ਤੁਰ ਪਿਆ?
ਨਹੀਂ ਨਹੀਂ, ਵੈਸੇ ਤਾਂ ਆਉਂਦਾ ਰਹਿੰਦਾ ਜੀ ਕੰਮ। ਵੈਸੇ ਇਹ ਜ਼ਿਆਦਾਤਰ ਸਰਦੀ 'ਤੇ ਹੁੰਦਾ ਹੈ ਕਿ ਬਹੁਤ ਜ਼ਿਆਦਾ ਸਰਦੀ ਪੈਂਦੀ ਤਦ ਜਾਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤਦ।
ਇੱਕ ਨਾ ਟ੍ਰੈਂਡ ਚੱਲ ਪਿਆ ਬਾਂਸ ਦੀ ਚੀਜ਼ਾਂ ਨੂੰ ਲੈ ਕੇ ਵੀ, ਪਹਿਲਾਂ ਲੋਕੀ ਕਹਿੰਦੇ ਸੀਗੇ ਪਹਿਲਾਂ ਬਾਂਸ ਦੀ ਚੀਜ਼ ਘਰੇ ਹੁੰਦੀ ਸੀ, ਆਪਾਂ ਹੁਣ ਵੀ ਘਰੇ ਉਦਾਂ ਹੀ ਚੀਜ਼ ਲਵਾਉਣੀ ਆ। ਲੋਕੀ ਟ੍ਰੈਂਡ ਦੇ ਤੌਰ ਤੇ ਲਵਾਉਂਦੇ ਨੇ ਜਾਂ ਆਪਣੇ ਬਚਾਅ ਵਾਸਤੇ ਲਗਾਉਂਦੇ ਨੇ ਗਰਮੀ ਸਰਦੀ ਤੋਂ?
ਗਰਮੀ ਸਰਦੀ ਦੋਨਾਂ ਦੇ ਵਿੱਚ ਹੀ ਲੱਗਦੀ ਭਾਜੀ ਇਹ।
ਨਹੀਂ ਨਹੀਂ, ਟ੍ਰੈਂਡ ਦੇ ਤੌਰ ਤੇ ਲਵਾਉਂਦੇ ਵੀ ਟ੍ਰੈਂਡ ਆ ਯਾਰ ਵੀ ਲਵਾ ਲਓ ਯਾਰ, ਵੀ ਯਾਰ ਸ਼ੌਂਕ ਆ ਯਾਰ ਲਾ ਦਿਓ ਯਾਰ ਵੀ।
ਟਰੈਂਡ ਦੇ ਤੌਰ 'ਤੇ, ਹਾਂਜੀ ਹਾਂ, ਸ਼ੌਂਕੀਆ ਤੌਰ ਦੇ ਉੱਤੇ ਜਿੱਦਾਂ ਕਿ ਦੇਖਣ ਵਾਸਤੇ ਕਿ ਵਧੀਆ ਲੱਗਦੀ ਹੈ ਚੀਜ਼।
ਹਾਂ,
ਹੁਣ ਦੇਖੋ ਆਹ ਚੀਜ਼ ਬਣੀ ਹੋਈ ਹੈ, ਆਹ ਬਣੀ ਹੋਈ ਹੈ ਜੀ ਬਾਂਸ ਦੀ, ਜਾਫਰੀ ਕਹਿੰਦੇ ਆ ਇਹਨੂੰ। ਇਹਦੀ ਆਪਾਂ ਇੰਟੀਰੀਅਰ ਡੈਕੋਰੇਟ ਵੀ ਕਰ ਸਕਦੇ ਆ ਕਮਰਿਆਂ ਦੇ ਵਿੱਚ, ਅਤੇ ਦੂਸਰਾ ਬਾਊਂਡਰੀ ਵਾਲ ਵੀ ਲਗਾ ਸਕਦੇ ਆ, ਇਹਦੀ ਸੀਲਿੰਗ ਵੀ ਕਰ ਸਕਦੇ ਆ ਛੱਤ ਦੇ ਉੱਤੇ।
ਉਹ ਤੁਸੀਂ ਕਰਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ। ਇਹ ਬਾਂਸ ਭਾਜੀ ਅਸਾਮ ਤੋਂ ਆਉਂਦਾ ਵੈਸੇ, ਜਿਹੜਾ ਚੀਕ ਬਣਾਉਣ ਵਾਲਾ ਹੁੰਦਾ ਸਪੈਸ਼ਲ।
ਅੱਛਾ, ਇਹ ਵੀ ਫਰਕ ਹੁੰਦਾ ਜੀ।
ਇਹ ਹੋ ਹਾਂਜੀ ਹਾਂ, ਇਹ ਹੋਰ ਕਿਸੇ ਚੀਜ਼ ਬਾਂਸ ਦੀ ਨਹੀਂ ਚੀਕ ਬਣਦੀ, ਸਿਰਫ ਅਸਾਮ ਦੇ ਬਾਂਸ ਦੀ ਚੀਕ ਬਣਦੀ।
ਸੋ ਬਾਂਸ ਨੂੰ ਲੈ ਕੇ ਤੁਸੀਂ ਚੀਕਾਂ ਤਿਆਰ ਕਰਦੇ ਹੋ ਤੇ ਇਸ ਤੋਂ ਇਲਾਵਾ ਹੋਰ ਕੀ ਕੀ ਤਿਆਰ ਕਰਦੇ ਹੋ?
ਬਾਂਸ ਤੋਂ ਇਲਾਵਾ ਜੀ ਜਿਸ ਤਰ੍ਹਾਂ ਕੋਈ ਧਾਰਮਿਕ ਚੀਜ਼ ਬਣਾਉਣੀ ਹੋਵੇ, ਝਾਕੀ ਵਾਸਤੇ ਸ਼ਿਵਲਿੰਗ ਬਣਾਉਣੀ ਹੋਵੇ, ਕੋਈ ਹੋਰ ਚੀਜ਼ ਬਣਾਉਣੀ ਹੋਵੇ, ਉਹ ਵੀ ਬਣਾ ਦਈਦੀ ਹੈ। ਮੈਂ ਪਿੱਛੇ ਜਿਹੇ ਮਹਾਕਾਲ ਵਾਲਾ ਸ਼ਿਵਲਿੰਗ ਬਣਾਇਆ ਸੀਗਾ ਜੀ, ਉਹ ਤੁਸੀਂ ਦੇਖਣਾ, ਮੈਂ ਤੁਹਾਨੂੰ ਫੋਟੋ ਭੇਜਾਂਗਾ ਉਸਦੀ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬੀ ਡਾਕ ਤੇ ਮੈਂ ਆ ਬਲਵਿੰਦਰ ਸਿੰਘ। ਅੱਜ ਅਸੀਂ ਪਟਿਆਲੇ ਦੀ ਗਲੀਆਂ ਦੇ ਵਿੱਚ ਘੁੰਮਦੇ ਹੋਏ ਤੁਹਾਨੂੰ ਇੱਕ ਪੁਰਾਣੇ ਬਾਜ਼ਾਰ ਦੇ ਵਿੱਚ ਲੈ ਕੇ ਆਏ ਜਿੱਥੇ ਚੀਕਾਂ ਬਣਦੀਆਂ ਨੇ। ਚੀਕਾਂ ਗਰਮੀ ਸਰਦੀ ਦੇ ਵਿੱਚ ਕੰਮ ਆਉਂਦੀਆਂ ਨੇ, ਖਿੜਕੀਆਂ ਦੇ ਉੱਤੇ ਲੱਗਦੀਆਂ ਨੇ, ਦਰਵਾਜ਼ੇ ਦੇ ਉੱਤੇ ਲੱਗਦੀਆਂ ਨੇ ਤੇ ਘਰਾਂ ਦੇ ਬਾਹਰ ਜਿਹੜੇ ਬਰਾਂਡੇ ਹੁੰਦੇ ਨੇ ਉਹਨਾਂ ਦੇ ਉੱਤੇ ਚੀਕਾਂ ਲਗਾਈਆਂ ਜਾਂਦੀਆਂ ਨੇ। ਤੇ ਕੰਮ ਕੀ ਆਉਂਦੀਆਂ ਨੇ? ਗਰਮੀ ਦੇ ਵਿੱਚ ਜਦੋਂ ਧੁੱਪ ਪੈਂਦੀ ਹੈ, ਆਪਣੇ ਘਰ ਦੇ ਅੰਦਰ ਦਾਖਲ ਹੁੰਦੀ ਹੈ ਧੁੱਪ, ਤਾਂ ਧੁੱਪ ਤੋਂ ਬਚਾਅ ਦੇ ਲਈ ਵੀ ਅੰਦਰ ਆਪਣੇ ਕਮਰੇ ਠੰਡੇ ਰਹਿਣ, ਗਰਮੀ ਨਾ ਹੋਵੇ। ਤੇ ਦੂਜੇ ਪਾਸੇ ਜਦੋਂ ਆਪਾਂ ਗੱਲ ਕਰੀਏ ਸਰਦੀਆਂ ਦੀ, ਤਾਂ ਸਰਦੀਆਂ ਦੇ ਵਿੱਚ ਚੀਕਾਂ ਤਾਂ ਲਗਾਈਆਂ ਜਾਂਦੀਆਂ ਨੇ ਵੀ ਅੰਦਰ ਠੰਡ ਨਾ ਆ ਜਾਵੇ। ਕਰਨਵੀਰ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਨੇ, ਜੱਦੀ ਪੁਸ਼ਤੀ ਕੰਮ ਹੈ ਇਹਨਾਂ ਦਾ। ਪਰਿਵਾਰ ਦੇ ਵਿੱਚ ਜੀ ਲਗਾਤਾਰ ਅੱਗੇ ਪੀੜ੍ਹੀ ਵਧਾ ਰਹੇ ਨੇ ਤੇ ਜੱਦੀ ਪੁਸ਼ਤੀ ਕੰਮ ਨੂੰ ਅੱਗੇ ਸਾਂਭਦੇ ਹੋਏ ਵੀ ਸਾਨੂੰ ਦਿਖਾਈ ਦੇ ਰਹੇ ਨੇ। ਤੇ ਗੱਲ ਕਰਾਂਗੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਇਹ ਦੁਕਾਨ ਹੈ ਪਟਿਆਲੇ ਦੇ ਵਿੱਚ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿੱਦਾਂ ਕੰਮ ਕੀਤਾ ਜਾ ਰਿਹਾ, ਚੀਕਾਂ ਤਿਆਰ ਕੀਤੀ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਇੱਕ ਰਾਹਤ ਦਿੱਤੀ ਜਾ ਸਕੇ, ਜੋ ਲੋਕਾਂ ਦਾ ਮਸਲਾ ਹੱਲ ਠੰਡ ਦਾ ਜਾਂ ਗਰਮੀ ਦਾ ਉਹ ਹੱਲ ਕੀਤਾ ਜਾ ਸਕੇ। ਗੱਲ ਕਰਾਂਗੇ ਕਰਨਵੀਰ ਦੇ ਨਾਲ। ਵੀਰ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ?
ਮੈਨੂੰ ਭਾਜੀ ਹੋ ਗਏ ਵੀਹ ਕੁ ਸਾਲ ਹੋ ਗਏ ਕੰਮ ਕਰਦੇ ਨੂੰ।
ਹੂੰ ਤੇ ਪਹਿਲਾਂ ਡੈਡੀ ਦਾਦਾ ਜੀ ਦਾ ਕੰਮ ਕਰਦੇ?
ਹਾਂਜੀ, ਨਾਨਾ ਜੀ ਮੇਰੇ ਕਰਦੇ ਸੀਗੇ ਕੰਮ, ਭਾਈ ਵੀ ਕਰਦੇ ਆ।
ਹੂੰ ਸੋ ਕਿੰਨਾ ਸਮਾਂ ਹੋ ਗਿਆ ਇਸ ਦੁਕਾਨ ਨੂੰ ਜੀ?
ਇਹ ਸੰਤਾਲੀ ਦੇ ਟਾਈਮ ਦੀ ਹੈ ਜੀ ਇਹ।
ਹੂੰ ਤੇ ਕੰਮ ਇਹੀ ਕਰ ਰਹੇ ਹੋ ਫਿਰ ਜੀ?
ਹਾਂਜੀ ਹਾਂਜੀ, ਸ਼ੁਰੂ ਤੋਂ ਇਹੀ ਕੰਮ ਕਰਦੇ ਆ।
ਫਿਰ ਅੱਗੇ ਤੇ ਅੱਗੇ ਕੰਮ ਵੱਧ ਹੀ ਜਾਂਦਾ ਹੈ ਜੀ।
ਹਾਂਜੀ।
ਸੋ ਜਿੱਦਾਂ ਤੁਸੀਂ ਚੀਕਾਂ ਤਿਆਰ ਕਰਦੇ ਹੋ ਹਨਾ, ਬਾਂਸ ਦੀਆਂ, ਬਾਂਸ ਹੁੰਦੀ ਹੈ ਜੀ ਇਹ?
ਹਾਂਜੀ, ਬਾਂਸ ਹੁੰਦੀ ਹੈ ਜੀ।
ਤੇ ਬਾਂਸ ਦੀ ਕਟਾਈ ਕਰਕੇ ਫਿਰ ਉਹਨੂੰ ਨਵਾਂ ਰੂਪ ਦਿੱਤਾ ਜਾਂਦਾ ਜੀ।
ਫਿਰ ਹਾਂਜੀ, ਕਿ ਉਸ ਦੇ ਵਿੱਚੋਂ ਸੀਖ ਕੱਢ ਕੇ ਫਿਰ ਉਸ ਦੀ ਬੁਣਾਈ ਕਰਕੇ ਫਿਰ ਉਸ ਦੇ ਉੱਤੇ ਕੱਪੜਾ ਪਲਾਸਟਿਕ ਲਗਾ ਕੇ ਸਿਲਾਈ ਕਰਦੇ।
ਹੂੰ ਹੂੰ ਇੱਕ ਚੀਕ ਬਣਾਉਣ ਨੂੰ ਕਿੰਨਾ ਸਮਾਂ ਲੱਗਦਾ ਜੀ?
ਇੱਕ ਚੀਕ ਬਣਾਉਣ ਨੂੰ ਲੱਗ ਜਾਂਦਾ ਜੀ, ਪੂਰਾ ਦਿਨ ਹੀ ਲੱਗ ਜਾਂਦਾ ਬਣਾਉਣ ਨੂੰ।
ਅੱਛਾ ਜੀ, ਇੰਨੀ ਮਿਹਨਤ ਹੈਗੀ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਸੋ ਅੱਗੇ ਨਾਲੋਂ ਜਿੱਦਾਂ ਕਿ ਦੌਰ ਬਦਲਦਾ ਨਜ਼ਰ ਵੀ ਆਉਂਦਾ ਹੈ ਜੀ, ਆਪਾਂ ਹੋਰ ਕੰਮਾਂ ਵੱਲ ਵੀ ਤੁਰਦੇ ਹਾਂ। ਇੱਕ ਸਮਾਂ ਉਹ ਵੀ ਆਇਆ ਹੋਣਾ ਜਦੋਂ ਚੀਕਾਂ ਵਿਕਣੀਆਂ ਘਟ ਗਈਆਂ ਹੋਣ ਜਾਂ ਬੰਦ ਹੋ ਗਈਆਂ ਹੋਣ, ਕਦੇ ਮਨ ਨੂੰ ਠੇਸ ਨਹੀਂ ਪਹੁੰਚੀ ਯਾਰ ਦੌਰ ਕਿੱਧਰੋਂ ਤੁਰ ਪਿਆ?
ਨਹੀਂ ਨਹੀਂ, ਵੈਸੇ ਤਾਂ ਆਉਂਦਾ ਰਹਿੰਦਾ ਜੀ ਕੰਮ। ਵੈਸੇ ਇਹ ਜ਼ਿਆਦਾਤਰ ਸਰਦੀ 'ਤੇ ਹੁੰਦਾ ਹੈ ਕਿ ਬਹੁਤ ਜ਼ਿਆਦਾ ਸਰਦੀ ਪੈਂਦੀ ਤਦ ਜਾਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤਦ।
ਹੂੰ ਸੋ ਲੋਕੀ ਜਦੋਂ ਆਉਂਦੇ ਨੇ ਤੁਹਾਡੇ, ਹੂੰ
ਗਰਮੀਆਂ 'ਚ ਤਾਂ ਸੀਜ਼ਨ ਹੀ ਹੁੰਦਾ ਜੀ ਇਹਦਾ, ਉਸ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਲਗਵਾਉਂਦੇ ਲੋਕ।
ਸੋ ਕਿੱਦਾਂ ਦੇ ਲੋਕ ਆਪਣੇ ਕੋਲ ਆਉਂਦੇ ਨੇ? ਹਰੇਕ ਤਰ੍ਹਾਂ ਦੇ ਆਉਂਦੇ ਨੇ, ਮਿਡਲ ਨਾਲ ਕਲਾਸਿਕ ਹੋ ਗਈ ਜੀ?
ਹਰ ਤਰ੍ਹਾਂ ਦੇ ਜੀ, ਮਿਡਲ ਕਲਾਸ ਵੀ ਆਉਂਦੇ ਆ, ਲੋਅਰ ਕਲਾਸ ਵੀ, ਸਾਰੇ ਆਉਂਦੇ ਆ। ਜਿੱਦਾਂ ਵੱਡੀ ਵੱਡੀ ਕੋਠੀਆਂ ਦੇ ਵਿੱਚ ਉਹ ਵੀ ਲਗਵਾਉਂਦੇ ਆ।
ਇੱਕ ਨਾ ਟ੍ਰੈਂਡ ਚੱਲ ਪਿਆ ਬਾਂਸ ਦੀ ਚੀਜ਼ਾਂ ਨੂੰ ਲੈ ਕੇ ਵੀ, ਪਹਿਲਾਂ ਲੋਕੀ ਕਹਿੰਦੇ ਸੀਗੇ ਪਹਿਲਾਂ ਬਾਂਸ ਦੀ ਚੀਜ਼ ਘਰੇ ਹੁੰਦੀ ਸੀ, ਆਪਾਂ ਹੁਣ ਵੀ ਘਰੇ ਉਦਾਂ ਹੀ ਚੀਜ਼ ਲਵਾਉਣੀ ਆ। ਲੋਕੀ ਟ੍ਰੈਂਡ ਦੇ ਤੌਰ ਤੇ ਲਵਾਉਂਦੇ ਨੇ ਜਾਂ ਆਪਣੇ ਬਚਾਅ ਵਾਸਤੇ ਲਗਾਉਂਦੇ ਨੇ ਗਰਮੀ ਸਰਦੀ ਤੋਂ?
ਗਰਮੀ ਸਰਦੀ ਦੋਨਾਂ ਦੇ ਵਿੱਚ ਹੀ ਲੱਗਦੀ ਭਾਜੀ ਇਹ।
ਨਹੀਂ ਨਹੀਂ, ਟ੍ਰੈਂਡ ਦੇ ਤੌਰ ਤੇ ਲਵਾਉਂਦੇ ਵੀ ਟ੍ਰੈਂਡ ਆ ਯਾਰ ਵੀ ਲਵਾ ਲਓ ਯਾਰ, ਵੀ ਯਾਰ ਸ਼ੌਂਕ ਆ ਯਾਰ ਲਾ ਦਿਓ ਯਾਰ ਵੀ।
ਟਰੈਂਡ ਦੇ ਤੌਰ 'ਤੇ, ਹਾਂਜੀ ਹਾਂ, ਸ਼ੌਂਕੀਆ ਤੌਰ ਦੇ ਉੱਤੇ, ਜਿੱਦਾਂ ਕਿ ਦੇਖਣ ਵਾਸਤੇ ਕਿ ਵਧੀਆ ਲੱਗਦੀ ਹੈ ਚੀਜ਼। ਹੁਣ ਦੇਖੋ ਆਹ ਚੀਜ਼ ਬਣੀ ਹੋਈ ਹੈ, ਆਹ ਬਣੀ ਹੋਈ ਹੈ ਜੀ, ਬਾਂਸ ਦੀ ਜਾਫਰੀ ਕਹਿੰਦੇ ਆ ਇਹਨੂੰ।
ਹਾਂ ਹੂੰ
ਇਹਦੀ ਆਪਾਂ ਇੰਟੀਰੀਅਰ ਡੈਕੋਰੇਟ ਵੀ ਕਰ ਸਕਦੇ ਆ ਕਮਰਿਆਂ ਦੇ ਵਿੱਚ ਅਤੇ ਦੂਸਰਾ ਬਾਊਂਡਰੀ ਵਾਲ ਵੀ ਲਗਾ ਸਕਦੇ ਆ, ਇਹਦੀ ਸੀਲਿੰਗ ਵੀ ਕਰ ਸਕਦੇ ਆ ਛੱਤ ਦੇ ਉੱਤੇ।
ਉਹ ਤੁਸੀਂ ਕਰਦੇ ਹੋ ਸਾਰਾ ਕੁਝ?
ਹਾਂਜੀ ਹਾਂਜੀ ਜੀ।
ਸੋ ਕਰਨਵੀਰ, ਜਿੱਦਾਂ ਕਿ ਤਿਆਰ ਕਰਦੇ ਹੋ ਤਾਂ ਮਿਹਨਤ ਦਾ ਮੁੱਲ ਪੂਰਾ ਮਿਲਦਾ?
ਹਾਂਜੀ, ਮਿਲ ਜਾਂਦਾ ਜੀ। ਹਾਂ, ਮਿਲ ਜਾਂਦਾ ਉੱਦਾਂ ਜਿੱਦਾਂ ਆਪਾਂ ਕਹੀਏ।
ਪਟਿਆਲੇ ਦੇ ਵਿੱਚ ਪੁਰਾਣੇ ਸਮੇਂ ਤੋਂ ਤੁਸੀਂ ਬੈਠੇ ਹੋਏ ਹੋ, ਤੁਹਾਡਾ ਮਾਲ ਬਾਹਰ ਵੀ ਜਾਂਦਾ ਜੀ ਸੂਬੇ ਤੋਂ ਬਾਹਰ?
ਹਾਂਜੀ, ਕਾਫੀ ਜਗ੍ਹਾ ਜਾਂਦਾ। ਹੋਰ ਮਤਲਬ ਕਿ ਲਗਾ ਲਓ ਪੰਜਾਬ 'ਚ ਵੀ ਜਾਂਦਾ, ਇੱਥੇ ਤੱਕ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਗਿਆ ਵਾ।
ਅੱਛਾ ਜੀ, ਬਾਹਰੋਂ ਲੋਕੀ ਦਿੰਦੇ ਨੇ ਆਰਡਰ ਜੀ?
ਹਾਂਜੀ। ਹਾਂਜੀ ਹਾਂਜੀ, ਉਹ ਫਿਰ ਆਪਣੇ ਨਾਲ ਲੈ ਜਾਂਦੇ ਆ ਔਡਰ, ਉੱਥੋਂ ਦੀ ਸਾਈਜ਼ ਨਾਪ ਕੇ ਲੈ ਆਉਂਦੇ ਆਪਣੇ।
ਹੂੰ
ਫਿਰ ਜਾਂਦੇ ਹੋਏ ਜਿੱਦਾਂ ਘੁੰਮਣ ਆਉਂਦੇ ਆ ਉਰੇ, ਫਿਰ ਜਾਂਦੇ ਹੋਏ ਉਹ ਲੈ ਜਾਂਦੇ ਆ।
ਸੋ ਇਹਦੇ ਵਿੱਚ ਕੁਆਲਿਟੀ ਦਾ ਫਰਕ ਵੀ ਹੁੰਦਾ ਵੀ ਇਹ ਕੁਆਲਿਟੀ ਇਹਦੇ ਵਿੱਚ ਆਉਂਦੀ ਹੈ, ਇਹ ਕੁਆਲਿਟੀ ਹੁੰਦੀ ਹੈ, ਕੁਆਲਿਟੀ ਦਾ ਫਰਕ ਵੀ ਹੁੰਦਾ?
ਨਹੀਂ ਜੀ ਨਹੀਂ, ਕੁਆਲਿਟੀ ਦਾ ਕੋਈ ਫਰਕ ਨਹੀਂ। ਸਾਰੇ ਜਿੰਨੇ ਵੀ ਮਤਲਬ ਕਿ ਤਿੰਨ ਚਾਰ ਜਿਹੜੀ ਦੁਕਾਨਾਂ, ਸਾਰਿਆਂ ਦਾ ਸੇਮ ਹੀ ਹੁੰਦਾ ਜੀ।
ਤੇ ਤੁਸੀਂ ਵੀ ਸੇਮ ਹੀ ਸਮਾਨ ਵੇਚਦੇ ਹੋ, ਜਿਵੇਂ ਵੀ ਲਓਗੇ ਪੈਸਾ ਸਭ ਲਈ ਇੱਕੋ ਹੀ ਹੈ, ਰੇਟ ਸਭ ਲਈ ਇੱਕੋ ਹੈ, ਸਮਾਨ ਸਭ ਲਈ ਇੱਕੋ ਹੀ ਹੈ।
ਸੇਮ ਹੀ। ਹਾਂਜੀ ਹਾਂਜੀ। ਹਾਂਜੀ, ਸਮਾਨ ਵੀ ਸਾਰਿਆਂ ਲਈ ਇੱਕੋ ਹੀ।
ਸੋ ਵੱਡੇ ਲੋਕ ਵੀ ਤੁਹਾਡੇ ਕੋਲ ਆਉਂਦੇ ਹੋਣੇ ਜੀ ਤਿਆਰ ਕਰਾਉਣ ਦੇ ਲਈ?
ਹਾਂਜੀ ਹਾਂਜੀ ਜੀ, ਕਾਫੀ ਕੀਤਾ ਕੰਮ।
ਇੱਧਰ ਨਵਜੋਤ ਸਿੰਘ ਸਿੱਧੂ ਸਾਹਿਬ ਦੇ ਘਰ ਕੀਤਾ ਸੀਗਾ, ਉਹਨਾਂ ਦੇ ਇਹੀ ਚੀਜ਼ ਬਣਾਈ ਸੀਗੀ ਜੀ।
ਹੂੰ। ਅੱਛਾ ਜੀ।
ਗਾਰਡਨ ਦੇ ਵਿੱਚ ਉਹਨਾਂ ਨੇ ਲਗਾਈ ਸੀਗੀ ਚਾਰ ਦੀਵਾਰੀ। ਅਤੇ ਫਿਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਆ, ਉਹ ਭਾਈ ਦੇ ਨਾਲ ਕੰਮ ਕੀਤਾ ਸੀਗਾ ਉਹਨਾਂ ਦੇ, ਅਤੇ ਉਹਨਾਂ ਨੇ ਚੀਕਾਂ ਲਗਵਾਈਆਂ ਸੀਗੀਆਂ।
ਚੀਕਾਂ ਲਵਾਈਆਂ ਸੀ।
ਹਾਂਜੀ, ਉਹਨਾਂ ਨੇ ਚੀਕਾਂ ਲਗਵਾਈਆਂ।
ਸੋ ਅੱਗੇ ਲੱਗਦਾ ਵੀ ਆਪਣੇ ਬੱਚਿਆਂ ਨੂੰ ਵੀ ਇਸ ਲਾਈਨ ਦੇ ਵਿੱਚ ਤੋਰੋਗੇ?
ਹਾਂਜੀ ਹਾਂ, ਜ਼ਰੂਰ ਜੀ, ਕਿਉਂਕਿ ਵਿਰਾਸਤ ਖਤਮ ਨਹੀਂ ਨਾ ਹੋਣੀ ਚਾਹੀਦੀ ਜੀ।
ਹੂੰ ਹੂੰ ਬੱਚਿਆਂ ਦਾ ਰੁਝਾਨ ਹੈ ਜੀ ਇਸ ਕੰਮ ਪਾਸੇ?
ਹਾਂਜੀ ਹਾਂ, ਹਲੇ ਤਾਂ ਮਤਲਬ ਕਿ ਹੈਗਾ ਕਈਆਂ ਦਾ, ਪਰ ਆਪਾਂ ਕਹਿ ਨਹੀਂ ਸਕਦੇ ਅੱਗੇ ਵੱਡੇ ਹੋ ਕੇ ਉਹ ਕੀ ਕਰਨਗੇ।
ਸੋ ਜਿਹੜਾ ਬਾਂਸ ਕਿੱਥੋਂ ਲੈ ਕੇ ਆਉਂਦੇ ਹੋ ਫਿਰ ਤੁਸੀਂ ਜੀ?
ਇਹ ਬਾਂਸ ਭਾਜੀ ਅਸਾਮ ਤੋਂ ਆਉਂਦਾ ਵੈਸੇ, ਜਿਹੜਾ ਚੀਕ ਬਣਾਉਣ ਵਾਲਾ ਹੁੰਦਾ ਸਪੈਸ਼ਲ।
ਅੱਛਾ, ਇਹ ਵੀ ਫਰਕ ਹੁੰਦਾ ਜੀ?
ਇਹ ਹੋ ਹਾਂਜੀ ਹਾਂ, ਇਹ ਹੋਰ ਕਿਸੇ ਚੀਜ਼ ਬਾਂਸ ਦੀ ਨਹੀਂ ਚੀਕ ਬਣਦੀ, ਸਿਰਫ ਅਸਾਮ ਦੇ ਬਾਂਸ ਦੀ ਚੀਕ ਬਣਦੀ।
ਹੂੰ
ਤੁਸੀਂ ਦੇਖੋਗੇ, ਆਹ ਦੇਖੋ ਤੀਲੀਆਂ ਕਿੰਨੀਆਂ ਸਾਫ਼ ਹੈ ਇਸ ਦੀ।
ਹੂੰ
ਜਿਸ ਤਰ੍ਹਾਂ ਦੂਸਰੇ ਹੁੰਦੇ ਆ ਜਿਹੜੇ ਉਹ ਬਾਂਸ ਦੇ ਵਿੱਚ ਉਹ ਥੋੜ੍ਹੀ ਜਿਹੀ ਚੌੜੀ, ਫਿਰ ਉਹ ਚੀਜ਼ ਵਧੀਆ ਨਹੀਂ ਲੱਗਦੀ ਹੈਗੀ ਉਹ ਲੱਗੀ ਹੋਈ।
ਹੂੰ ਇਹਦੇ ਫਿਨਿਸ਼ਿੰਗ ਆਉਂਦੀ ਹੈ ਚੰਗੀ ਤਰ੍ਹਾਂ ਜੀ।
ਫਿਨਿਸ਼ਿੰਗ ਪੂਰੀ ਹੁੰਦੀ ਹੈ ਇਸ ਦੇ ਵਿੱਚ।
ਤੇ ਤੁਹਾਨੂੰ ਕਿੰਨਾ ਸਮਾਂ ਲੱਗ ਗਿਆ ਸੀ ਕੰਮ ਸਿੱਖਣ ਨੂੰ ਜੀ?
ਮੈਨੂੰ ਤਾਂ ਜਿੱਦਾਂ ਆ ਹੀ ਜਾਂਦਾ, ਘਰ ਦਾ ਕੰਮ ਹੈ ਜੀ, ਉਹ ਤਾਂ ਆਉਣਾ ਹੀ ਹੁੰਦਾ ਵਾ।
ਹਾਂ, ਸੋਹਣੇ ਚੀਕ ਤੇ ਤੁਸੀਂ ਤਿਆਰ ਕਰਦੇ, ਪੱਟੀ ਨਾਲ ਲਗਾ ਕੇ ਇਹ ਦੇ ਰਹੇ ਹੋ ਜੀ।
ਹਾਂਜੀ ਹਾਂਜੀ, ਇਹ ਇਹ ਨੈਚੁਰਲ ਲੁੱਕ ਹੈ ਇਸ ਦੀ, ਜਿਹੜੀ ਪਹਿਲੇ ਟਾਈਮ ਦੇ ਵਿੱਚ ਲੱਗਦੀ ਹੁੰਦੀ ਸੀ।
ਤੇ ਇਹਦੇ ਉੱਪਰ ਮੈਂ ਹੂੰ ਜੀ।
ਕੱਪੜਾ ਪਲਾਸਟਿਕ, ਹਾਂਜੀ ਹਾਂ, ਜਿਹੜਾ ਕੱਪੜਾ ਪਲਾਸਟਿਕ ਆ ਹੁਣ ਆਇਆ।
ਅੱਛਾ ਜੀ, ਇਹ ਵੀ ਫਰਕ ਹੈ ਜੀ। ਹੂੰ
ਪਹਿਲੋਂ ਸਿਰਫ ਵਿੰਡੋਆਂ ਦਰਵਾਜ਼ਿਆਂ ਦੇ ਉੱਤੇ ਲੱਗਦੀਆਂ ਸੀ ਜਾਂ ਬਰਾਂਡਿਆਂ ਤੇ ਲੱਗਦੀਆਂ ਸੀ।
ਜਿਹੜੇ ਧਾਗਾ ਮੈਂ ਦੇਖ ਰਿਹਾ ਤੁਸੀਂ ਲੈ ਹੈ, ਧਾਗੇ ਦੀ ਮਿਆਦ ਵੀ ਵੱਧ ਹੁੰਦੀ ਹੈ ਕਿ ਇਹਦਾ ਨਹੀਂ ਵੀ ਧਾਗਾ ਸਮੇਂ ਟੁੱਟ ਜਾਂਦਾ ਜੀ?
ਨਹੀਂ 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 ਜੀ, ਇਹ ਨਹੀਂ ਨਹੀਂ, ਐਦਾਂ ਨਹੀਂ ਟੁੱਟਦਾ ਹੈਗਾ। ਇਹ ਆਰਾਮ ਦੇ ਨਾਲ ਅੱਠ ਦਸ ਸਾਲ ਕਿਤੇ ਨਹੀਂ ਜਾਂਦੀ ਚੀਕ।
ਹੂੰ
ਆਪਾਂ ਜੇ ਕਹੀਏ ਇਹ ਚੀਕ ਦਸ ਸਾਲ ਤੁਹਾਡੀ ਆਰਾਮ ਨਾਲ, ਇਹਦਾ ਕੱਪੜਾ ਪਲਾਸਟਿਕ ਤੁਸੀਂ ਚੇਂਜ ਕਰਾ ਲਓਗੇ ਦੋ ਤਿੰਨ ਵਾਰੀ, ਚੀਕ ਨਹੀਂ ਤੁਹਾਡੀ ਖਰਾਬ ਹੋਣੀ।
ਅੱਛਾ, ਰਿਪੇਅਰ ਵੀ ਹੋ ਜਾਊਗੀ ਜੀ ਇਹ।
ਹਾਂਜੀ ਹਾਂਜੀ, ਚੀਕ ਨਹੀਂ ਤੁਹਾਡੀ ਖਰਾਬ ਹੁੰਦੀ ਹੈਗੀ।
ਹੂੰ ਤੋ ਕਸਟਮਰ ਦੀ ਡਿਮਾਂਡ ਦੇ ਹਿਸਾਬ ਨਾਲ ਵੀ ਤਿਆਰ ਕਰਦੇ ਨੇ ਸਮਾਨ ਜੀ?
ਹਾਂਜੀ, ਇਹ ਇਹ ਡਿਮਾਂਡ ਦੇ ਹਿਸਾਬ ਦੇ ਨਾਲ ਹੀ ਤਿਆਰ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਸਾਡੇ ਕੋਲ ਸਾਈਜ਼ ਹੁੰਦੇ ਆ। ਹੁਣ ਜਿਸ ਤਰ੍ਹਾਂ ਲਾ ਲਓ ਦਸ ਬਾਈ ਦਸ ਦਾ ਏਰੀਆ ਹੋ ਗਿਆ, ਕੋਈ ਦਸ ਬਾਈ ਪੰਦਰਾਂ ਦਾ ਵੀ ਹੋ ਜਾਂਦਾ। ਉਹ ਫਿਰ ਗਾਹਕ ਆਪਣੇ ਅਕੋਰਡਿੰਗ ਦੱਸ ਦਿੰਦਾ ਵਾ ਕਿ ਸਾਨੂੰ ਇਹ ਸਾਈਜ਼ ਚਾਹੀਦਾ, ਉਹ ਸਾਈਜ਼ ਦੀ ਤਿਆਰ ਕਰਕੇ ਉਹਨੂੰ ਦੇ ਦਿੰਦੇ
ਸੋ ਬਾਂਸ ਨੂੰ ਲੈ ਕੇ ਤੁਸੀਂ ਚੀਕਾਂ ਤਿਆਰ ਕਰਦੇ ਹੋ, ਤੇ ਇਸ ਤੋਂ ਇਲਾਵਾ ਹੋਰ ਕੀ ਕੀ ਤਿਆਰ ਕਰ ਦਿੰਦੇ ਹੋ ਜੀ?
ਆ। ਬਾਂਸ ਤੋਂ ਇਲਾਵਾ ਜੀ ਜਿਸ ਤਰ੍ਹਾਂ ਕੋਈ ਧਾਰਮਿਕ ਚੀਜ਼ ਬਣਾਉਣੀ ਹੋਵੇ, ਝਾਕੀ ਵਾਸਤੇ ਸ਼ਿਵਲਿੰਗ ਬਣਾਉਣੀ ਹੋਵੇ, ਕੋਈ ਹੋਰ ਚੀਜ਼ ਬਣਾਉਣੀ ਹੋਵੇ, ਉਹ ਵੀ ਬਣਾ ਦਈਦੀ ਹੈ ਜੀ।
ਅੱਛਾ, ਤਿਆਰ ਕਰਦੇ ਹੋ ਪੂਰਾ ਜੀ?
ਹਾਂਜੀ ਹਾਂਜੀ, ਮੈਂ ਪਿੱਛੇ ਜੇ ਮਹਾਕਾਲ ਵਾਲਾ ਸ਼ਿਵਲਿੰਗ ਬਣਾਇਆ ਸੀਗਾ ਜੀ, ਉਹ ਤੁਸੀਂ ਦੇਖਣਾ, ਮੈਂ ਤੁਹਾਨੂੰ ਫੋਟੋ ਭੇਜਾਂਗਾ ਉਸਦੀ।
ਹੂੰ ਹੂੰ
ਉਹ ਦੇਖਣ ਦੇ ਵਿੱਚ ਨਿਰਾ ਤੁਹਾਨੂੰ ਉਹੀ ਰੂਪ ਲੱਗੇਗਾ ਮਹਾਕਾਲ ਦਾ।
ਮਹਾਕਾਲ ਦਾ ਜੀ।
ਹਾਂਜੀ ਜੀ।
ਤੇ ਇਸ ਤੋਂ ਇਲਾਵਾ ਹੋਰ ਕੀ ਕੀ ਤਿਆਰ ਕੀਤਾ ਜੀ?
ਹੋਰ ਮਤਲਬ ਕਿ ਇਹ ਲਗਾ ਲਓ ਕਿ ਇਹ ਬਾਂਸ ਦੇ ਵਿੱਚ ਤਾਂ ਕਾਫੀ ਚੀਜ਼ਾਂ ਤਿਆਰ ਕੀਤੀਆਂ, ਚੀਕਾਂ ਦੇ ਵਿੱਚ ਇਹੀ ਹੁੰਦੀ ਹੈ, ਇੱਕੋ ਹੀ ਤਰ੍ਹਾਂ ਦੀ ਜਾਂ ਦੋ ਤਰ੍ਹਾਂ ਦੀ।
ਹੂੰ ਅੱਛਾ, ਬਾਂਸ ਦੇ ਕਾਫੀ ਵੈਰਾਈਟੀਆਂ ਤਿਆਰ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ, ਬਾਂਸ ਦੀ ਕਾਫੀ ਚੀਜ਼ਾਂ ਤਿਆਰ ਹੋ ਜਾਂਦੀਆਂ।
ਸੋ ਫਿਰ ਜਿਹੜਾ ਧਾਰਮਿਕ ਜਦੋਂ ਸ਼ਿਵਰਾਤਰੀਆਂ ਦੀ ਫਿਰ ਉਦੋਂ ਹੀ ਆਰਡਰ ਮਿਲਦਾ ਹੋਣਾ ਜੀ ਮਹਾਕਾਲ ਦਾ?
ਹਾਂ, ਜਿਸ ਤਰ੍ਹਾਂ ਕੋਈ ਬਾਵਨ ਦਵਾਸਤੀ ਹੋ ਗਈ ਜਾਂ ਕੋਈ ਜਨਮ ਅਸ਼ਟਮੀ ਜਿਹਦੇ ਜਾਂ ਝਾਕੀਆਂ ਬਣਦੀਆਂ ਹੁੰਦੀਆਂ, ਤਦ ਇੱਦਾਂ ਦਾ ਔਡਰ ਆ ਜਾਂਦਾ ਜੀ।
ਸੋ ਜਿੱਦਾਂ ਕਿ ਮੈਂ ਕੈਮਰਾਮੈਨ ਗੁਰਪ੍ਰੀਤ ਨੂੰ ਕਹੂੰਗਾ ਵੀ ਦਿਖਾਵਾਂਗੇ ਦੁਕਾਨ, ਜਿੱਦਾਂ ਕਿ ਉੱਨੀ ਸੌ ਸੰਤਾਲੀ ਦੀ ਦੁਕਾਨ ਆ, ਉਸ ਤੋਂ ਪੁਰਾਣੀ ਦੁਕਾਨ ਹੈ। ਜਿਹੜੀ ਚਣਾਈ ਹੋਈ ਹੈ ਨਾ ਇੱਟਾਂ ਦੇ ਵੀ ਦੇਖ ਸਕਦੇ ਹੋ, ਉਹ ਗਾਰੇ ਦੀ ਚਣਾਈ ਹੈ ਸਾਰੀ। ਇਹ ਥੋੜੀ ਰਿਪੇਅਰ ਕਰਾ ਲੈਂਦੇ ਨੇ ਸਮੇਂ ਹਿਸਾਬ ਨਾਲ, ਪਰ ਇਹ ਸਾਰੀ ਗਾਰੇ ਦੀ ਚਣਾਈ ਹੈ।
ਉਦਾਂ ਹੀ ਦੁਕਾਨ ਪੁਰਾਣੇ ਸਮੇਂ ਦੀ ਬਣੀ ਹੋਈ ਆ, ਦੇਖ ਸਕਦੇ ਹੋ ਜਿੱਥੇ ਗਾਰਾ ਦਿਖ ਰਿਹਾ ਹੈ, ਕਹਿੰਦੇ ਸਮੇਂ ਦੇ ਨਾਲ ਅਸੀਂ ਠੀਕ ਕਰਾਵਾਂਗੇ। ਦੁਕਾਨ ਪੁਰਾਣੀ ਹੈ, ਕੰਮ ਪੁਰਾਣਾ ਹੈ ਤੇ ਫਿਨਿਸ਼ਿੰਗ ਪੁਰਾਣੀ ਹੈ, ਉਦਾਂ ਹੀ ਤਿਆਰ ਕਰਕੇ ਸਾਰਾ ਕੁਝ ਇਹਨਾਂ ਵੱਲੋਂ ਦਿੱਤਾ ਜਾਂਦਾ। ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਚੀਜ਼, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਈ ਜਾਵੇ ਦੁਕਾਨ ਦੇ ਅੰਦਰ। ਉੱਪਰ ਛੱਤ ਵੱਲ ਵੀ ਦਿਖਾਇਆ ਜਾਵੇ ਕਿੱਦਾਂ ਦੀ ਹੈ। ਉੱਪਰ ਦੇਖੋ ਬਾਲੇ ਪਏ ਹੋਏ ਨੇ, ਪੁਰਾਣੀਆਂ ਇੱਟਾਂ ਦੇਖ ਸਕਦੇ ਹੋ ਤੁਸੀਂ, ਆਲੇ ਅੱਜ ਹੀ ਬਣੇ ਹੋਏ ਨੇ। ਫੋਕਸ ਕਰਨਗੇ ਇੱਧਰ, ਪੁਰਾਣੀ ਦੁਕਾਨ ਆ, ਆਲੇ ਪਹਿਲਾਂ ਦੀਵੇ ਰੱਖਦੇ ਹੁੰਦੇ ਸੀ ਨਾ ਆਲਿਆਂ ਦੇ ਵਿੱਚ, ਆਲਾ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਪੁਰਾਣੀ ਦੁਕਾਨ ਹੈ, ਵਿਰਾਸਤ ਸਾਂਭੀ ਹੋਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਤਿਆਰ ਕੀਤੀ ਗਈ ਹੈ। ਨੀਚੇ ਫਰਸ਼ ਦੇਖ ਸਕਦੇ ਹੋ ਅੰਦਰ ਆ ਕੇ, ਪੁਰਾਣਾ ਫਰਸ਼ ਹੈ, ਪੁਰਾਣੇ ਬਾਲੇ ਦਾ ਦੁਕਾਨ ਬਣੀ ਹੋਈ ਹੈ ਤੇ ਉਦਾਂ ਹੀ ਚੀਕਾਂ ਨੂੰ ਲੈ ਕੇ ਅੱਜ ਵੀ ਵਿਰਾਸਤ ਇਹਨਾਂ ਵੱਲੋਂ ਤੋਰੀ ਜਾ ਰਹੀ ਹੈ। ਜੇਕਰ ਤੁਸੀਂ ਵੀ ਆਪਣੇ ਘਰ ਨੂੰ ਸਜਾਉਣਾ ਚਾਹੁੰਦੇ ਹੋ, ਠੰਡ ਸਰਦੀ ਤੋਂ ਬਚਣਾ ਚਾਹੁੰਦੇ ਹੋ, ਤਾਂ ਇਹਨਾਂ ਕੋਲ ਪਟਿਆਲੇ ਦੇ ਵਿੱਚ ਇੱਕ ਵਾਰ ਜ਼ਰੂਰ ਆ ਕੇ ਆਪਣਾ ਕੰਮ ਕਰਵਾਓ, ਤਾਂ ਜੋ ਤੁਹਾਡੇ ਘਰ ਵੀ ਸੁੰਦਰ ਲੱਗੇ, ਸੋਹਣਾ ਲੱਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ ਪੰਜਾਬੀ ਡਾਕ।